ਆਖਰੀ ਫਾਈਨਲ ਮੁਕਾਬਲਾ, ਇਸ ਤੋਂ ਬਾਅਦ ਤੀਜੇ ਥਾਂ ਲਈ ਇੱਕ ਮੁਕਾਬਲਾ ਰਹਿ ਗਿਆ ਜੀ। ਤੀਜੇ ਥਾਂ ਲਈ ਇੱਕ ਮੁਕਾਬਲਾ ਇਸ ਤੋਂ ਬਾਅਦ। ਚੌਂਦਾ ਵਰਸਸ ਸੈਦ ਸੰਦੌੜ। ਫਾਈਨਲ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ, ਸਾਦਤਪੁਰ ਵਰਸਸ ਭੂਧਨ। ਸਾਦਤਪੁਰ ਜ਼ੋਨ ਵਿੱਚ ਮੋਸਟਲੀ ਪਲੇਅਰ ਹਥਨ ਦੇ।
ਮੈਡਮ, ਇਹ ਤੋਂ ਬਾਅਦ ਵਾਲਾ ਕਿਹੜਾ ਜੀ? ਚੌਂਦਾ ਤੇ ਸੰਦੌੜ।
ਹਾਂਜੀ, ਇਸ ਤੋਂ ਬਾਅਦ ਤੀਸਰੇ ਥਾਂ ਲਈ ਚੌਂਦਾ ਵਰਸਸ ਸੰਦੌੜ ਪਹੁੰਚਣਾ ਜੀ ਉਹਨਾਂ ਨੇ। ਦੋਵੇਂ ਟੀਮਾਂ ਨੇੜੇ ਰਹਿਣ ਜੀ। ਫਾਈਨਲ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਹਾਂਜੀ, ਗਰਾਊਂਡ ਕਲੀਅਰ ਕਰ ਦਿਓ ਜੀ ਆਲੇ ਦੁਆਲੇ।
ਬਹੁਤ ਹੀ ਫਸਵਾਂ ਮੁਕਾਬਲਾ। ਪਹਿਲੇ ਛਣਾਂ ਦੇ ਵਿੱਚ ਭੂਧਨ ਜਿੱਤ ਵੱਲ ਵਧ ਰਿਹਾ, ਸਾਦਤਪੁਰ ਵਾਲੇ ਪਛੜਦੇ ਹੋਏ। ਪਹਿਲਾ ਅੱਪ। ਬਹੁਤ ਹੀ ਫਸਵਾਂ ਮੁਕਾਬਲਾ। ਓਏ ਹੰਭ ਗਏ, ਹੰਭ ਗਏ, ਹੰਭ ਗਏ। ਓਏ, ਓਏ, ਲਾਈਵ ਚੱਲਦੀ ਆ। ਬਹੁਤ ਹੀ ਫਸਵਾਂ ਮੁਕਾਬਲਾ ਕਹਿੰਦੇ। ਬਹੁਤ ਹੀ ਫਸਿਆ ਹੋਇਆ ਮੁਕਾਬਲਾ ਜੀ। ਹਥਨ ਵਾਲੇ, ਸਾਦਤਪੁਰ ਵਾਲੇ। ਖਿੱਚ! ਖਿੱਚ! ਓ ਖਿੱਚ! ਬਹੁਤ ਹੀ ਮੈਚ ਫਸਿਆ ਹੋਇਆ, ਕਦੇ ਉੱਧਰ, ਕਦੇ ਉੱਧਰ।
ਬਾਹਲਾ ਫਸਿਆ ਹੋਇਆ ਭਾਈ ਇਹ ਤਾਂ। ਇਹ ਤਾਂ ਪਹਿਲਾ ਜਿੱਤ ਲਿਆ ਵੀ ਓਏ।
ਹੈਲੋ, ਹਾਂਜੀ, ਭੂਦਨ ਵਰਸਸ ਸਾਦਤਪੁਰ, ਬੜਾ ਫਸਿਆ ਹੋਇਆ ਮੈਚ ਸੀ। ਸਾਦਤਪੁਰ ਜ਼ੋਨ ਨੇ ਪਹਿਲਾ ਅੱਪ ਜਿੱਤਿਆ। ਹਾਂਜੀ, ਅਗਲਾ ਮੈਚ ਆ ਜਿਹੜਾ ਉਹ ਤੀਜੇ ਥਾਂ ਲਈ ਚੌਂਦਾ ਵਰਸਸ ਸੰਦੌੜ ਅੰਡਰ 17 ਮੁੰਡੇ। ਪਹੁੰਚੋ ਜੀ ਉਹ ਗਰਾਊਂਡ ਦੇ ਨੇੜੇ। ਕਿੰਨਾ ਤਕੜਾ ਮੈਚ ਸੀ ਪਹਿਲਾ ਅੱਪ। ਹਾਂਜੀ।
ਉਹ ਬੋਤਲ ਚੱਕ, ਬੋਤਲ। ਓਏ, ਹੈਲੋ, ਹੈਲੋ।
ਹੈਲੋ, ਪਾਣੀ ਲੈ ਕੇ ਪਹੁੰਚੋ ਜੀ ਦੋਵੇਂ ਟੀਮਾਂ ਵਾਲੇ ਕੋਲ। ਦੋਵੇਂ ਟੀਮਾਂ ਵਾਲੇ ਪਲੇਅਰਾਂ ਨੂੰ ਬਹੁਤ ਹੀ ਲੋੜ ਆ ਪਾਣੀ ਦੀ, ਬੜਾ ਜ਼ੋਰ
ਲੱਗਿਆ। Hello, hello, hello. ਆ ਕਿਹਨੇ ਬੰਦ ਕਰਤਾ ਕਿ ਆਪ ਹੀ ਬੰਦ ਹੋ ਗਿਆ?
ਹੈਲੋ, ਹੈਲੋ, ਹਾਂਜੀ। ਇਸ ਤੋਂ ਬਾਅਦ ਮੈਚ ਆ ਜਿਹੜਾ ਚੌਂਦਾ ਵਰਸਸ ਸੰਦੌੜ ਅੰਡਰ 17 ਮੁੰਡੇ, ਫਾਈਨਲ ਮੁਕਾਬਲਾ ਬੜਾ ਫਸਿਆ ਹੋਇਆ। ਹਾਂਜੀ। ਹੈਲੋ ਵੀਰ ਜੀ, ਰਿਕੁਐਸਟ ਆ, ਬਾਹਰ ਹੋ ਜਾਓ ਜੀ। ਹਾਂਜੀ, ਹਾਂਜੀ, ਆ ਬੱਚੇ ਸਾਰੇ ਬਾਹਰ ਹੋ ਜਾਓ
ਜੀ। Hello, hello. Hello, hello.
ਚਾਹੇ ਸਾਦਤਪੁਰ ਜ਼ੋਨ ਹੈ ਵੀ ਉੱਪਰ ਬਹਿ ਕੇ ਮੈਚ ਦੇਖੋ ਵਿੱਚ।
ਹਾਂਜੀ, ਚਾਹੇ ਤੁਹਾਡਾ ਕੋਈ ਵੀ ਜ਼ੋਨ ਆ ਵੀਰ ਜੀ, ਚਾਹੇ ਸਾਦਤਪੁਰ ਜ਼ੋਨ ਆ, ਚਾਹੇ ਹਥਨ ਸਕੂਲ ਆ, ਕੋਈ ਵੀ ਆ, ਉਹ ਬਾਹਰ ਆ ਜਾਓ ਜੀ ਇੱਧਰ। ਫਾਈਨਲ ਮੈਚ ਆ, ਇਹ ਫਸਵਾਂ ਮੁਕਾਬਲਾ। ਫੇਰ ਰੈਫਰੀਆਂ ਨੂੰ ਥੋੜ੍ਹੀ ਦਿੱਕਤ ਆਉਂਦੀ ਆ। ਉਹ ਤੋਂ ਬਾਹਰ ਹੋ ਜਾਓ ਜੀ, ਬਾਹਰ ਆ, ਸਾਰੇ ਬਾਹਰ ਹੋ ਜਾਓ, ਅੰਡਰ 17, 14
ਵਾਲੇ ਸਾਰੇ। ਪਾਣੀ ਦਿਓ, ਪਾਣੀ ਉਧਰ, ਪਾਣੀ ਲੈ ਕੇ ਜਾਓ, ਦੋਵੇਂ ਟੀਮਾਂ ਨੂੰ ਉੱਪਰ ਜਾਓ। ਓਏ, ਉਹ ਮਾਈਕ ਫੜੇਂਗੋ।
ਕਿਹੜਾ ਫੜਾਇਆ ਮੈਨੂੰ?
ਤੁਸੀਂ, ਮੈਂ ਤੁਹਾਨੂੰ ਆਹ ਫੜਾਇਆ ਹੱਥ।
ਮੈਂ ਕਹਿਣਾ ਉਹੀ ਆ ਇਹ।
ਨਹੀਂ ਨਹੀਂ।
ਹੈਲੋ, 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 ਇਹ ਵੀ ਫੜਾ ਦਿਓ।
ਉਹ ਤਾਰਾ ਵਾਲਾ।
ਆ ਫੜ ਕੇ, ਆ ਫੜ ਕੇ।
ਮੈਡਮ ਨੇ ਬਹੁਤ ਮਾਰੇ। ਮੈਂ ਛੜਾਇਆ।
ਹਾਂਜੀ, ਦੋਵੇਂ ਟੀਮਾਂ ਵਾਰਮ ਅਪ ਹੁੰਦੀਆਂ ਹੋਈਆਂ। ਵਾਧੂ ਪਲੇਅਰ ਨੇ ਜੋ ਵੀ, ਜਲਦੀ ਬਾਹਰ ਹੋ ਜਾਓ ਜੀ ਗਰਾਊਂਡ ਤੋਂ। ਵੀਰ ਜੀ, ਦੋਵੇਂ ਟੀਮਾਂ ਦੇ ਇੱਕ ਇੱਕ ਅਫੀਸ਼ੀਅਲ ਅੰਦਰ ਰਹੋ
ਜੀ, ਬਾਕੀ ਬਾਹਰ ਹੋ ਜਾਓ।
ਬਸ ਕਰ ਗਿਆ ਚੜਾਈ।
ਇਹ ਉਹਦੀ ਬੈਟਰੀ ਡਾਊਨ ਹੋਈ ਆ ਫਿਰ ਬਸ।
ਖਤਮ।
ਹਾਂ, ਇੱਥੇ ਲਾਈਟ ਹੈਗੀ ਆ, ਲਾਈਟ।
ਇਹਦਾ ਲਾਸਟ ਮੈਚ ਸੀ। ਨਿੱਕਾ ਲਾਈਟ ਪੈਣੀਆਂ ਨੇ।
ਯਾਰ ਕਾਰਡ ਪਿਆ ਕਿ ਚੱਕ ਕੇ ਭੱਜ।
ਸਰ ਜੀ, ਉਹ ਸੁਣੀ।
ਇਹਨਾਂ ਨੂੰ ਕਮਾਂਡ ਦਿਓ, ਸਾਰੇ ਜਵਾਕਾਂ ਨੂੰ ਬਾਹਰ ਕੱਢਣ ਦੇ, ਉਹਨਾਂ ਦੇ ਮੈਚ ਨਹੀਂ ਸ਼ੁਰੂ ਹੋਣ ਦੇਣਾ।
Hello, hello.
ਹਾਂਜੀ, ਦੋਵੇਂ ਸਾਡੇ ਗਾਰਡ ਸਾਹਿਬ ਨੂੰ ਰਿਕੁਐਸਟ ਹੈ ਜੀ, ਬਾਹਰ ਕਰ ਦਿਓ ਜੀ ਸਾਰੇ। ਦੋਵੇਂ ਟੀਮਾਂ ਦੇ ਪਲੇਅਰ ਰਹਿਣਗੇ ਅੰਦਰ, ਇੱਕ ਇੱਕ ਅਫੀਸ਼ੀਅਲ ਸਾਹਿਬਾਨ, ਬਾਕੀ ਸਾਰੇ ਬਾਹਰ ਹੋ
ਜਾਓ ਜੀ।
ਛੱਡੋ, ਐਂ ਬੋਲੋ ਜੀ ਉੱਚੀ ਉੱਚੀ ਬਸ।
ਬਾਅਦ ਚੋਂ ਜੇ ਜਿੱਤ ਗਏ, ਬਾਹਲਾ ਨਹੀਂ ਬੋਲਣਾ।
ਆਹ ਤਾਂ ਬੰਦ ਹੋ ਗਿਆ, ਹੁਣ ਨਹੀਂ ਬੋਲਦੇ।
ਜਾਣਾ ਹੀ ਬਹੁਤ ਕੁਝ ਕਹਿ ਦੇਣਾ ਹੁੰਦਾ ਜੇ ਸਮਝ ਹੋਵੇ।
ਵੀਰੇ, ਰਿਕੁਐਸਟ ਹੀ ਆ ਦੋਵੇਂ ਟੀਮਾਂ ਨੂੰ ਵੀ ਆਪਣਾ ਇੱਕ ਇੱਕ ਅਫੀਸ਼ੀਅਲ ਰਹੋ
ਜੀ ਅੰਦਰ, ਬਾਕੀ ਆ ਜਿਹੜੇ ਉਹ ਬਾਹਰ ਹੋ ਜਾਓ। ਬੈਟਰੀ ਲੋ ਆ, ਬੰਦ ਹੋ ਗਿਆ। ਇਹਨੂੰ ਬੰਦ ਕਰ ਦਿਓ, ਥੋੜੇ ਟਾਈਮ ਲਈ ਬੰਦ ਕਰਿਓ। ਇਹਨੂੰ ਬੰਦ ਕਰ ਦੇ, ਉਸ ਤੋਂ ਬਾਅਦ ਦੇਖ ਲਾਂਗੇ ਜੇ ਅੱਧਾ ਮਿੰਟ ਚੱਲ ਪਊਗਾ ਜੇ ਚੱਲਿਆ। ਨੇੜੇ ਰਹੋ, ਇਹ ਪ੍ਰੋਟੈਕਸ਼ਨ ਕਾਇਮ ਕਰ ਦਿਓ। ਉਹ ਗੁਰਜੀਤ ਨੂੰ ਕਹਿ ਪਹਿਲਾਂ ਤਾਂ ਬਾਹਰ ਹੋ ਜਾ, ਕਹਿ ਉਹਨੂੰ, ਕਹਿ ਡੰਡਾ ਤਾਂ ਧਰ ਦੇ। ਫਾਈਨਲ ਮੁਕਾਬਲਾ ਚੱਲ ਰਿਹਾ ਜੀ, ਕਦੇ ਇੰਚ ਉੱਧਰ, ਕਦੇ ਇੰਚ ਉੱਧਰ। ਪਹਿਲਾ ਮੁਕਾਬਲਾ ਲਗਭਗ ਹਾਰ ਕੇ ਹੀ ਜਿੱਤਿਆ ਸਾਦਤਪੁਰ ਨੇ।
ਔਰ ਇਹਨੂੰ, ਇਹ ਚੱਲਣਾ ਨਹੀਂ, ਦੇਖੀ ਉਧਰ ਦੱਬ ਫਿਰ। ਦੱਬ ਤਾਂ ਉਹ।
ਹੈਲੋ, ਪਲੀਜ਼ ਇੱਕ ਵਾਰ ਫੇਰ ਗੁਜ਼ਾਰਿਸ਼ ਆ, ਵਾਧੂ ਪਲੇਅਰ ਨੇ ਜੋ ਵੀ ਜਾਂ ਅਫੀਸ਼ੀਅਲ ਇੱਕੋ ਹੀ ਰਹੋ ਜੀ, ਬਾਕੀ ਬਾਹਰ ਆ ਜਾਓ ਜੀ। ਨਾਲ ਕੋਚ ਸਾਹਿਬਾਨ ਇੱਕ ਇੱਕ ਹੀ ਰਹੋ ਜੀ। ਹਾਂਜੀ, ਦੋਵੇਂ ਟੀਮਾਂ ਦੇ, ਹਾਂਜੀ, ਦੋਵੇਂ ਟੀਮਾਂ ਦੇ ਕੋਚ ਸਾਹਿਬਾਨ ਨੂੰ ਰਿਕੁਐਸਟ ਆ ਜੀ ਵੀ ਫਾਈਨਲ ਮੈਚ ਆ, ਕਿਰਪਾ ਕਰਕੇ ਇੱਕ ਇੱਕ ਜਾਣਾ ਹੀ ਰਹੋ, ਮੈਚ ਨੂੰ ਤਾਂ ਅਸੀਂ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹ ਸਕੀਏ।
ਨਾ ਮਿੱਤਰਾ, ਹੁਣ ਨਹੀਂ ਪਾਣੀ, ਹੁਣ ਤਾਂ ਮੈਚ ਤੋਂ ਬਾਅਦ ਹੀ ਦੇਖਾਂਗੇ ਕੀ ਬਣੂ।
ਹਾਂਜੀ, ਹੈਲੋ, ਹਾਂਜੀ, ਫਾਈਨਲ ਮੁਕਾਬਲੇ ਦਾ ਦੂਸਰਾ ਅੱਪ, ਦੇਖੋ ਕੌਣ ਜਿੱਤਦਾ। ਅੰਡਰ 19 ਮੁੰਡੇ, ਇਸ ਤੋਂ ਬਾਅਦ ਅੰਡਰ 17 ਮੁੰਡੇ ਤੀਜੇ ਥਾਂ ਲਈ ਚੌਂਦਾ ਵਰਸਸ ਸੰਦੌੜ ਤਿਆਰ ਰਹਿਣ ਜੀ। ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ
ਟੂਰਨਾਮੈਂਟ ਕਰਵਾ ਦਈਏ। ਬੰਦ ਕਰ ਦੇ, ਫੇਰ ਲਾ ਦੀਂ। ਹਾਂਜੀ, ਮੈਚ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਇਹਦੇ ਵਿੱਚ ਲਾਈਵ ਆਪਣੇ ਇਹਦੇ ਮਾਈਕ ਤੇ ਕਮੈਂਟਰੀ ਅਲਾਉਡ ਨਹੀਂ ਹੁੰਦੀ। ਚਲੋ ਵੀ ਮਿੱਤਰੋ, ਖਿੱਚ ਲਓ ਨਾ ਆ, ਵਾਧੂ ਬਾਹਰ ਹੋ ਜਾਓ ਜੀ। ਗੁਰਜੀਤ ਸਿੰਘ ਜੀ, ਬਾਹਰ ਆ ਜਾਓ ਆਪਣਾ ਬੰਦੂਕ ਲੈ ਕੇ।
ਬਾਈ।
ਇਹਨੂੰ ਬੰਦ ਕਰ ਦੇ ਹਲੇ, ਬੰਦ ਕਰ ਦੇ ਹਲੇ। ਨਹੀਂ, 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 ਕੋਲ ਹੀ ਰੱਖੋ।
ਚੌਥੇ ਨੰਬਰ ਵਾਲਾ ਬੰਦਾ ਪੰਜਵੇਂ ਨੰਬਰ ਤੇ ਕਰ।
ਉਹ ਗੁਰਦੀਪ, ਇੱਧਰ ਕੱਲਾ ਹੀ ਆ? ਕੌਣ ਆ? ਧੜਕਣਾਂ ਹੁੰਦੀਆਂ ਤੇਜ਼, ਬੜਾ ਫਸਵਾਂ ਮੁਕਾਬਲਾ। ਸ਼ੁਰੂ, ਸ਼ੁਰੂ, ਸ਼ੁਰੂ। ਭੂਤਨ ਜ਼ੋਨ ਵਾਲੇ ਵੀ ਬੜੇ ਵਧੀਆ ਨੇ, ਦੂਜੇ ਅੱਪ 'ਚ ਖਿੱਚਦੇ ਹੋਏ। ਬਹੁਤ ਜ਼ੋਰ ਲੱਗਿਆ, ਬਹੁਤ ਜ਼ੋਰ ਲੱਗਿਆ, ਬਹੁਤ ਜ਼ੋਰ ਲੱਗਿਆ ਭੂਤਨ ਵਾਲਿਆਂ ਦਾ ਵੀ, ਖਿੱਚੀ ਤੁਰੇ ਜਾਂਦੇ ਆ। ਦੂਜੇ ਅੱਪ 'ਚ ਦੇਖੋ ਕੀ ਬਣਦਾ। ਬਹੁਤ ਰੱਸਾ ਹਲੇ ਅੱਗੇ ਆ ਗਿਆ। ਰੱਸਾ ਕਸੀ ਦਾ ਫਸਵਾਂ ਮੁਕਾਬਲਾ, ਰੱਸਾ ਕਸੀ ਦਾ ਫਸਵਾਂ ਮੁਕਾਬਲਾ, ਰੱਸਾ ਕਸੀ ਦਾ ਫਸਵਾਂ ਮੁਕਾਬਲਾ।
ਓਏ ਖਿੱਚੋ! ਓਏ। ਹਾਂਜੀ, ਹੈਲੋ।
ਹੈਲੋ, ਹਾਂਜੀ, ਬਹੁਤ ਬਹੁਤ ਮੁਬਾਰਕਾਂ। ਅੰਡਰ 19 ਸਾਦਤਪੁਰ ਮੁੰਡੇ ਜੇਤੂ।
ਅੰਡਰ 19 ਵਾਲੇ ਵੀ ਜੇਤੂ। ਹੈਲੋ।
ਹੈਲੋ, ਅੰਡਰ 17 ਮੁੰਡੇ ਸਾਦਤ ਸੰਦੌੜ ਵਰਸਸ ਚੌਂਦਾ, ਜਲਦੀ ਪਹੁੰਚੋ ਜੀ। ਸਾਰੇ ਮੁਕਾਬਲੇ ਅੰਡਰ 14, 17, 19 ਕੁੜੀਆਂ ਮੁੰਡੇ ਹਥਨ ਵਾਲਿਆਂ ਨੇ ਜਿੱਤਿਆ, ਸਾਦਤਪੁਰ ਵਾਲਿਆਂ ਨੇ ਜਿੱਤਿਆ, ਸਾਰਿਆਂ ਨੂੰ ਮੁਬਾਰਕਾਂ। ਅੰਡਰ 17 ਮੁੰਡੇ ਚੌਂਦਾ ਵਰਸਸ ਸੰਦੌੜ, ਪਲੀਜ਼ ਤੀਜੇ ਥਾਂ ਲਈ ਪਹੁੰਚੋ ਜੀ ਗਰਾਊਂਡ ਦੇ ਵਿੱਚ। ਅੰਡਰ
ਕੀ ਅਗਲੀ ਵਾਰ?